ਸੰਨੀ ਆਹਲੂਵਾਲੀਆ ਜੀ ਆਏ ਆ ਜੀ, ਵਾਟਰ ਸਪਲਾਈ ਤੇ ਸੀਵਰੇਜ ਬੋਰਡ ਦੇ ਚੇਅਰਮੈਨ ਨੇ ਪੰਜਾਬ ਦੇ ਜੀ ਤੇ ਕਰਤਾ ਧਰਤਾ ਹੈ ਪੰਜਾਬ ਦੇ ਜੀ। ਦੇਖੋ, ਇਹ ਆਮ ਆਦਮੀ ਪਾਰਟੀ ਹੈ ਕਿ ਜਿਹੜੇ ਆਮ ਬੰਦੇ ਦੀ ਤਰ੍ਹਾਂ ਅੱਜ ਡੋਰ ਡੋਰ ਕਰਨ ਲੱਗੇ ਹੋਏ ਸਾਡੇ ਗੱਲ ਜੀ। ਅੱਜ ਇਹਨਾਂ ਨੇ ਡੋਰ ਡੋਰ ਸ਼ੁਰੂ ਕਰਾਇਆ ਕੁਰਾਲੀ ਸ਼ਹਿਰ ਦੇ ਵਿੱਚ ਜੀ। ਅਰੁਣ ਜੀ, ਮੈਂ ਤੁਹਾਨੂੰ ਅ, ਗੱਲ ਕਰਨੀ ਚਾਹਾਂਗਾ ਕਿ ਦੇਖੋ, ਆਪਣਾ ਕੁਰਾਲੀ ਜਿਹੜਾ ਹਸਪਤਾਲ ਹੈਗਾ, ਤੁਹਾਨੂੰ ਪਤਾ ਕਿ ਉਹ ਅਕਾਲੀ ਸਰਕਾਰ ਆਈ, ਉਹਨੂੰ ਵੇਚਣ ਲੱਗੇ ਸੀ ਤਾਂ ਧਰਨੇ ਬਾਹਰ ਲੱਗੇ ਜੀ। ਉਸ ਤੋਂ ਬਾਅਦ ਕਾਂਗਰਸ ਸਰਕਾਰ ਆ ਗਈ ਜੀ, ਆਪਾਂ ਨੇ ਧਰਨੇ ਸਾਰੇ ਰਲ ਕੇ ਲਾਏ ਉੱਥੇ ਜੀ ਨਾ ਜੀ। ਬਹੁਤ ਆਪਾਂ ਮਿੰਨਤਾਂ ਕਰੀਆਂ ਆਪਾਂ ਨੇ ਜੀ। ਤੇ ਸਭ ਤੋਂ ਵੱਡੀ ਗੱਲ ਕੀ ਸੀ ਜੀ ਕਿ ਬਲਬੀਰ ਸਿੱਧੂ ਜੀ ਸਾਡੇ ਇਲਾਕੇ ਦੇ ਇੱਥੇ ਦੇ ਹੈਲਥ ਮਿਨਿਸਟਰ ਸੀ, ਜਿਨ੍ਹਾਂ ਨੇ ਸਾਡੇ ਹਸਪਤਾਲ ਦੀ ਸਾਰ ਨਹੀਂ ਲਿੱਤੀ ਜੀ। ਬਲਕਿ ਮੈਂ ਇਸ ਗੱਲ ਤੇ ਕਹਿਣ 'ਚ ਮੈਨੂੰ ਕੋਈ ਸ਼ਰਮ ਨਹੀਂ ਆਵੇਗੀ ਮੈਨੂੰ ਕਿ ਇੱਕ ਡਿਸਪਰਿਨ ਦਾ ਪੱਤਾ ਵੀ ਉਹਨਾਂ ਦੇ ਰਾਜ ਦੇ ਵਿੱਚ ਕਿਸੇ ਮਰੀਜ਼ ਨੂੰ ਮਿਲਿਆ ਨਹੀਂ ਜੀ। ਅੱਜ ਹਸਪਤਾਲ ਦੇ ਵਿੱਚ ਵਧੀਆ ਡਾਕਟਰ ਬੈਠੇ ਨੇ ਉਰੇ ਜੀ, ਠੀਕ ਹੈ ਜੀ। ਤੇ ਓਪੀਡੀ ਦੇ ਵਿੱਚ ਜਿੱਥੇ ਪੰਜਾਹ ਪੇਸ਼ੈਂਟ ਆਉਂਦੇ ਸੀ ਜੀ, ਅੱਜ ਉੱਥੇ ਹਸਪਤਾਲ ਦੇ ਵਿੱਚ ਸਾਢੇ ਪੰਜ ਸੌ ਤੋਂ ਲੈ ਕੇ ਸੱਤ ਸੌ ਜਿਹੜੇ ਪੇਸ਼ੈਂਟ ਹੈਗੇ ਓਪੀਡੀ ਦੇ ਵਿੱਚ, ਉਹ ਹਸਪਤਾਲ ਦਾ ਜਿਹੜੀ ਹੈਗੀ ਆ ਉੱਥੇ ਸੁਵਿਧਾ ਦਾ ਅ, ਸੁਵਿਧਾ ਲੈ ਰਹੇ ਨੇ ਜੀ ਤੇ ਉਹਨੂੰ ਸਾਰਿਆਂ ਨੂੰ ਦਵਾਈਆਂ ਫ੍ਰੀ ਮਿਲ ਰਹੀਆਂ ਨੇ। ਤੇ ਉਸ ਤੋਂ ਬਾਅਦ ਆਪਾਂ ਜੇ ਗੱਲ ਕਰੀਏ ਬਹੁਤ ਵੱਡੇ ਵੱਡੇ ਪ੍ਰੋਜੈਕਟ, ਚਾਹੇ ਕੁਰਾਲੀ ਤੇ ਕਜੌਲੀ ਵਾਟਰ ਵਰਕਸ ਦੀ ਗੱਲ ਕਰੀਏ ਜੀ ਆਪਾਂ, ਉਹਦੇ ਪਾਣੀ ਦੀ, ਉਹ ਵੀ ਪ੍ਰੋਜੈਕਟ ਪਾਸ ਕਰਾਇਆ ਮੈਡਮ ਨੇ, ਅਨਮੋਲ ਗਗਨ ਮਾਨ ਜੀ ਨੇ ਜੀ, ਇੱਕ ਸੌ ਉਣੰਜਾ ਕਰੋੜ ਦਾ ਜੀ, ਠੀਕ ਹੈ ਨਾ। ਤੇ ਨਦੀ ਪਾਰ ਰੋਡ ਦੀ ਗੱਲ ਕਰੀਏ ਜੀ ਆਪਾਂ, ਦੋਹੇ ਅ, ਦੋ ਹਜ਼ਾਰ ਸੋਲਾਂ ਤੋਂ ਬਾਅਦ ਉਹ ਸੜਕ ਨਹੀਂ ਬਣੀ ਸੀ ਜੀ। ਉਹ ਹਮੇਸ਼ਾ ਗਰੁੱਪਾਂ 'ਚ ਝਗੜੇ ਹੁੰਦੇ ਸੀ, ਲੜਾਈਆਂ ਹੁੰਦੀਆਂ ਸੀ ਤੇ ਉਹ ਸੜਕ ਵੀ ਬਣੀ ਹੈ ਜੀ, ਠੀਕ ਹੈ ਨਾ। ਤੇ ਹਾਲੇ ਸੜਕ ਦਾ ਕੰਮ ਚੱਲ ਰਿਹਾ, ਆਉਣ ਵਾਲੇ ਇੱਕ ਦੋ ਮਹੀਨੇ 'ਚ ਸੜਕ ਪੂਰੀ ਤਿਆਰ ਹੋ ਜਾਏਗੀ ਉਹ ਵਾਲੀ ਜੀ। ਤੇ ਹੋਰ ਇੱਦਾਂ ਦੇ ਅਣਗਿਣਤ ਕੰਮ ਹੈ ਜਿਹੜੇ ਕੰਮਾਂ ਬਾਰੇ ਲੋਕ ਸੋਚ ਚੁੱਕੇ ਸੀ ਇਹ ਕੰਮ ਕਦੀ ਹੋ ਹੀ ਨਹੀਂ ਸਕਦੇ, ਉਹ ਸਾਰੇ ਕੰਮ ਹੋ ਰਹੇ ਨੇ। ਤੇ ਸਾਨੂੰ ਪੂਰਾ ਭਰੋਸਾ ਹੈ ਜੀ ਕਿ ਲੋਕ ਸਾਨੂੰ ਸਹਿਯੋਗ ਦੇਣਗੇ ਜੀ। ਛੇ ਸੌ ਯੂਨਿਟ ਬਿਜਲੀ ਫ੍ਰੀ ਆ ਰਹੀ ਹੈ ਜੀ। ਪੰਤਾਲੀ ਹਜ਼ਾਰ ਤੋਂ ਉੱਪਰ ਜਿਹੜੇ ਮਾਨ ਸਰਕਾਰ ਜਿਹੜੀ ਹੈਗੀ ਨੌਕਰੀਆਂ ਦੇ ਚੁੱਕੇ ਨੇ ਜੀ। ਅੱਜ ਅਸੀਂ ਪਿੰਡਾਂ 'ਚ ਵੀ ਜਾ ਰਹੇ ਨੇ ਜੀ ਤੇ ਉੱਥੇ ਤੇ ਵੀ ਸਾਨੂੰ ਬੜਾ ਪਿਆਰ ਮਿਲ ਰਿਹਾ ਜੀ, ਲੋਕੀ ਬੜੇ ਖੁਸ਼ ਨੇ ਲੋਕੀ ਜੀ।